ਪੰਜਾਬ ਦੇ ਵਿੱਚ ਹੀ ਨਹੀਂ, ਸਗੋਂ ਕਿ ਸੂਬੇ ਭਰ ਦੇ ਵਿੱਚ ਹੀ ਜਿਹੜੀਆਂ ਵਾਰਦਾਤਾਂ ਨੇ, ਉਹ ਦਿਨ ਪ੍ਰਤੀ ਦਿਨ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸਤਿ ਸ਼੍ਰੀ ਅਕਾਲ ਜੀ, ਮੈਂ ਜਗਵਿੰਦਰ ਕੌਰ, Punjabi Link Media ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਦੱਸ ਦਈਏ ਕਿ ਜਿਹੜੀਆਂ ਵਾਰਦਾਤਾਂ ਨੇ, ਉਹ ਲਗਾਤਾਰ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਕੱਲ ਦੀ ਹੀ ਗੱਲ ਹੈ ਕਿ ਮੋਗਾ ਦੇ ਜਿਹੜਾ ਬੋਨਾ ਚੌਕ ਹੈ, ਉੱਥੇ ਇੱਕ ਸੇਮ ਪਾਈ ਜਾਂਦੀ ਹੈ। ਸੇਮ ਦੇ ਵਿੱਚੋਂ, ਜਾਣੀ ਕਿ ਜਿਹੜਾ ਗੰਦਾ ਨਾਲਾ ਹੈ, ਉਸ ਦੇ ਵਿੱਚੋਂ ਇੱਕ ਅਣਪਛਾਤੇ ਵਿਅਕਤੀ ਦੀ ਜਿਹੜੀ ਲਾਸ਼ ਹੈ, ਉਹ ਬਰਾਮਦ ਹੋਈ ਹੈ। ਪੁਲਿਸ ਦਾ ਇਹ ਕਹਿਣਾ ਹੈ ਕਿ ਫਿਲਹਾਲ ਦੇ ਲਈ ਜਿਹੜੀ ਲਾਸ਼ ਬਰਾਮਦ ਹੋਈ ਹੈ, ਬੰਦੇ ਦਾ ਕੋਈ ਨਾਂ ਤਾਂ ਪਤਾ ਚੱਲਿਆ ਕਿ ਇਹ ਕੌਣ ਹੈ, ਕਿੱਥੋਂ ਆਇਆ ਜਾਂ ਕਿਵੇਂ ਇਸ ਸੇਮ ਦੇ ਵਿੱਚ ਉਸ ਦੀ ਲਾਸ਼ ਆਈ ਹੈ, ਪਰ ਜਿਹੜੀ ਲਾਸ਼ ਹੈ, ਉਹ ਮੋਗਾ ਦੀ ਸੇਵਾ ਸੁਸਾਇਟੀ ਦੀ ਟੀਮ ਵੱਲੋਂ ਕੱਢੀ ਗਈ ਹੈ, ਜਿੱਥੇ ਕਿ ਜਿਹੜੀ ਸੇਵਾ ਸੁਸਾਇਟੀ ਦੀ ਟੀਮ ਹੈ, ਉਹ 24 ਘੰਟੇ ਜਿਹੜੀ ਮਨੁੱਖਤਾ ਦੀ ਸੇਵਾ ਵਿੱਚ ਤਤਪਰ ਰਹਿੰਦੀ ਹੈ। ਉਹਨਾਂ ਦੇ ਵੱਲੋਂ ਇਸ ਜਿਹੜੀ ਲਾਸ਼ ਹੈ, ਉਸ ਨੂੰ ਸੇਮ ਦੇ ਵਿੱਚੋਂ, ਗੰਦੇ ਨਾਲੇ ਦੇ ਵਿੱਚੋਂ ਬਾਹਰ ਕੱਢਿਆ ਗਿਆ ਹੈ ਤੇ ਸਿਵਲ ਹਸਪੀਟਲ ਵਿੱਚ ਰੱਖਿਆ ਗਿਆ। ਫਿਲਹਾਲ ਦੇ ਲਈ ਜਿਹੜੀ ਵਿਅਕਤੀ ਦੀਆਂ ਫੋਟੋਆਂ ਨੇ, ਉਸ ਨੂੰ ਲਗਾਤਾਰ ਵਾਇਰਲ ਕੀਤਾ ਜਾ ਰਿਹਾ ਹੈ ਤੇ ਜਿਸ ਦੇ ਨਾਲ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਵਿਅਕਤੀ ਹੈ, ਉਹ ਤਕਰੀਬਨ 30 ਤੋਂ 35 ਸਾਲ ਦੀ ਉਮਰ ਦਾ ਦੱਸਿਆ ਜਾ ਰਿਹਾ ਹੈ ਤੇ ਜਿਸ ਨੂੰ ਜਿਹੜਾ ਬੋਨਾ ਦੇ ਜਿਹੜਾ ਚੌਂਕ ਹੈ, ਉਸ ਦੇ ਗੰਦੇ ਨਾਲੇ ਵਿੱਚ, ਜਾਣੀ ਕਿ ਸੇਮ ਵਿੱਚੋਂ ਪਾਇਆ ਗਿਆ ਹੈ। ਤੇ ਜਿਹੜਾ ਮ੍ਰਿਤਕ ਬੰਦਾ ਹੈ, ਉਹ ਜੇ ਉਸਦੇ ਹੁਲੀਏ ਦੀ ਗੱਲ ਕਰੀਏ, ਵੈਸੇ ਤਾਂ ਇੱਕ ਜਿਹੜੀ ਪੱਤਰਕਾਰਾਂ ਵੱਲੋਂ ਲਈ ਗਈ ਇੰਟਰਵਿਊ ਦੇ ਵਿੱਚ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਉਸਦੇ ਵੱਲੋਂ ਜਿਹੜਾ ਬੰਦਾ ਹੈ, ਉਸਦਾ ਹੁਲੀਆ ਜ਼ਰੂਰ ਦੱਸਿਆ ਗਿਆ ਹੈ, ਪਰ ਜੇਕਰ ਅਸੀਂ ਵੀ ਜ਼ਿਕਰ ਕਰੀਏ ਤਾਂ ਬੰਦਾ ਜਿਹੜਾ ਉਹ ਮੋਨਾ ਹੈ ਤੇ ਉਸਦੇ ਚਿਹਰੇ ਦੇ ਉੱਪਰ ਹਲਕੀ ਦਾੜ੍ਹੀ ਹੈ।
ਅੱਜ ਸਾਨੂੰ ਮਿਲੀ ਜਾਣਕਾਰੀ ਦੇ ਅਨੁਸਾਰ ਜਿਹੜੀ ਇੱਕ ਡੈੱਡ ਬੋਡੀ ਹੈ, ਇੱਥੇ ਬੋਨਾ ਚੌਂਕ ਦੇ ਨੇੜੇ ਸੇਮ ਦੇ ਵਿੱਚ ਡੈੱਡ ਬੋਡੀ ਮਿਲੀ ਹੈ ਆਪਾਂ ਨੂੰ, ਤੇ ਉਹਦੀ ਹਜੇ ਤਾਂ ਬੋਡੀ ਪਛਾਣ ਦੇ ਵਿੱਚ ਆ ਰਹੀ ਹੈ। ਉਹਨੂੰ 72 ਘੰਟੇ ਵਾਸਤੇ ਅਸੀਂ ਮੋਰਚਰੀ ਵਿੱਚ ਰੱਖਾਂਗੇ ਤੇ ਤਦ ਤੱਕ ਅਸੀਂ ਫੋਟੋਜ਼ ਵਗੈਰਾ ਸਰਕੂਲੇਟ ਕਰਾਂਗੇ ਉਸਦੀ। ਅਗਰ ਕੋਈ ਜਾਣ ਪਛਾਣ ਹੁੰਦੀ ਹੈ ਉਸਦੀ, ਤੇ ਉਸ ਦੇ ਹਿਸਾਬ ਨਾਲ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਤੇ ਜੇ ਗੱਲ ਕਰੀਏ ਉਮਰ ਦਰਾਜ਼ ਦੀ, ਕਿੰਨੀ ਕੁ ਦੇਖਣ ਨੂੰ ਲੱਗ ਰਿਹਾ, ਸਿਰੋਂ ਮੋਨਾ ਜਾਂ ਸਰਦਾਰ ਹੈ ਜੀ?
ਇਹ ਮੋਨਾ ਵਿਅਕਤੀ ਹੈ, ਦਾੜ੍ਹੀ ਰੱਖੀ ਹੋਈ ਹੈ ਇਸ ਦੀ ਤੇ 31 ਤੋਂ ਲੈ ਕੇ 35 ਸਾਲ ਦੀ ਉਮਰ ਲੱਗਦੀ ਹੈ ਇਸ ਬੰਦੇ ਦੀ।
ਕੰਡੀਸ਼ਨ ਕੀ ਸੀ ਜਦੋਂ ਤੁਸੀਂ ਬਾਡੀ ਨੂੰ ਦੇਖਿਆ ਤੇ ਉਸ ਤੋਂ ਬਾਅਦ ਕੱਢਣ 'ਚ ਕਿੰਨੀ ਕੁ ਮੁਸ਼ੱਕਤ ਕਰਨੀ ਪਈ?
ਮੁਸ਼ੱਕਤ ਸਾਡੇ ਨਾਲ ਸਮਾਜ ਸੇਵਾ ਸੁਸਾਇਟੀ ਨੇ ਕਾਫੀ ਹੈਲਪ ਕੀਤੀ ਸਾਡੀ ਇਹਦੇ ਵਿੱਚ ਕੱਢਣ ਦੇ ਵਿੱਚ ਬੋਡੀ ਨੂੰ, ਤੇ ਜਿਹੜੀ ਬੋਡੀ ਹੈਗੀ ਹੈ ਇਹਦੀ ਹਜੇ ਤਾਂ ਹਾਲਤ ਪਛਾਣ ਦੇ ਵਿੱਚ ਆ ਰਹੀ ਹੈ।
ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਦੇਖਦੇ ਰਹੋ ਸਾਡਾ ਚੈਨਲ Punjabi Link Media. ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।